ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦਾ ਹੈ। ਇਹਦੇ ਨੇੜ ਭਦੌੜ ਵੀ ਰਹਿ ਜਾਂਦਾ। ਜਿਹੜਾ ਵੀਰ ਕੋਈ ਬਰਨਾਲਾ ਮਾਨਸਾ ਸਾਈਡ ਤੋਂ ਵੀਡੀਓ ਦੇਖਦਾ ਤਾਂ ਭਦੌੜ ਵਿੱਚ ਦੀ ਵੀ ਇਸ ਪਿੰਡ ਦੇ ਵਿੱਚ ਆਇਆ ਜਾਂਦਾ। ਬਾਈ ਕਾਲਾ ਤੇ ਨਾਲ ਬੱਬੂ, ਇਹਨਾਂ ਦੋਵਾਂ ਵੀਰਾਂ ਕੋਲੋਂ ਕਾਫੀ ਸਾਰੀਆਂ ਵੀਡੀਓ ਬਣਾਈ ਦੀਆਂ ਤੇ ਤੁਹਾਨੂੰ ਬਹੁਤ ਸੋਹਣੀਆਂ ਟੌਪ ਕਲਾਸ ਗਾਵਾਂ ਦਿਖਾਈ ਦੀਆਂ ਇੱਥੋਂ। ਅੱਜ ਫੇਰ ਬਹੁਤ ਸਾਰੇ ਨਗ ਇਸ ਟਾਈਮ ਜਿਹੜੇ ਵਿਕਰੀ ਵਾਲੇ ਮੌਜੂਦ ਹੈ। ਕੁਛ ਗਾਵਾਂ ਜਿਵੇਂ ਹਰ ਵਾਰ ਹੀ ਹੁੰਦਾ ਵੀ ਜਦੋਂ ਨੂੰ ਆਈਦਾ ਉਦੋਂ ਨੂੰ ਕੁਛ ਨਗ ਸੇਲ ਹੋ ਜਾਂਦੇ ਆ, ਉਹ ਅੰਦਰ ਬੱਧੀਆਂ ਹੋਈਆਂ ਗਾਵਾਂ ਕੁਛ ਵਿਕ ਗਈਆਂ, ਪਰ ਅੱਜ ਤੁਹਾਨੂੰ ਵਿਕਰੀ ਵਾਲੇ ਨਗ ਮੈਂ ਜਿਹੜੇ ਦਿਖਾਊਂਗਾ ਦੋਸਤੋ, ਉਹ ਲਗਭਗ 9 ਨਗ ਇਸ ਟਾਈਮ ਮੌਜੂਦ ਹੈ। ਆ ਕੇ ਦੇਖਿਓ, ਜਿਹੜਾ ਪਸ਼ੂ ਖਰੀਦਣਾ ਚਾਹੋ, ਚੰਗੇ ਦੁੱਧ ਵਾਲੀ ਗਾਂ ਖਰੀਦਣਾ ਚਾਹੁੰਦੇ ਹੋ, ਚੰਗੀ ਬਰੀਡ ਖਰੀਦਣੀ ਚਾਹੁੰਦੇ ਆ, ਤਾਂ ਇੱਥੇ ਲੋਟ ਹੀ ਹੁੰਦਾ, ਇੰਨੀਆਂ ਕੁ ਗਾਵਾਂ ਹੁੰਦੀਆਂ ਵੀ ਤੁਸੀਂ ਜਿੱਦਾਂ ਦੀ ਮਰਜ਼ੀ ਗਾਂ ਇੱਥੋਂ ਸਿਲੈਕਟ ਕਰ ਸਕਦੇ ਹੋ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਵੈੜ ਤੋਂ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ 9 ਨਗ ਹੁਣ ਆਪਾਂ ਦਿਖਾਵਾਂਗੇ ਜਿਹੜੇ ਇੱਥੇ ਮੌਜੂਦ ਆ।
ਹਾਂ, 15 16 ਸੀਗੀਆਂ ਬਾਈ, 7-8 ਵਿੱਚੋਂ ਵੇਚਤੀਆਂ ਤੇ 9 ਐਟ ਪ੍ਰੈਜ਼ੈਂਟ।
ਠੀਕ ਹੈ। ਪਹਿਲੇ ਨੰਬਰ ਵਾਲੀ ਵੱਛੀ ਬਾਈ, ਕੀ ਡਿਟੇਲ ਹੈ?
ਦੁੱਗ ਦੇ ਦੰਦ ਚੱਕਦੀ ਹੈ ਜਗਜੀਤ ਵੀਰੇ ਇਹ। ਪਰਸੋਂ ਇਹਨੇ ਵੱਛੀ ਨੂੰ ਜਨਮ ਦਿੱਤਾ।
ਠੀਕ ਹੈ।
20-22 ਕਿਲੋ ਇਹਦੇ ਥੱਲੇ ਬਾਈ ਹਜੇ ਬੌਲੀ ਹੋਊ ਕੱਚਾ ਦੁੱਧ।
ਠੀਕ ਹੈ।
ਠੀਕ ਹੈ, 32 ਤੋਂ 35 ਕਿਲੋ ਦੁੱਧ ਦੇਣ ਦੀ ਵੱਛੀ ਦੀ ਕੈਪੈਸਿਟੀ ਹੈ ਬਾਈ।
ਕੀ ਰੇਟ ਰਹਿਣਾ ਇਹਦਾ ਬਾਈ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਆਪਾਂ, 1,85,000 ਰੁਪਈਆ ਯੈਸ ਨੋ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਤੋਰ ਕੇ ਬਾਈ ਬੱਬੂ ਦਿਖਾਊਗਾ। ਬੜੀ ਟੌਪ ਦੀ ਵਹਿੜ ਆ ਦੋਸਤੋ, ਸੂਆ ਪਹਿਲਾ ਸੂਈ ਹੈ, ਹਜੇ ਦੋ ਦੰਦ ਹੈ। ਕਿੱਡਾ ਕੱਦ ਕਾਠ ਕਰੂਗੀ ਉਹ ਵੀ ਤੁਸੀਂ ਅੰਦਾਜ਼ਾ ਲਾ ਲਓਗੇ।
ਮਾੜੇ ਦੰਦ ਵਿਖਾ ਦੇ।
ਰੰਗ ਪ੍ਰਿੰਟ ਬਹੁਤ ਸੋਹਣਾ, ਕਨਫਰਮ ਦੋਂਦੀ। ਠੀਕ ਹੈ, 1,85,000 ਯੈਸ ਔਰ ਨੋ ਵਾਲਾ ਰੇਟ। ਥਣ ਹੱਥੀਂ ਚੁਆਈ ਵਾਲਾ, ਪਰ ਬਰੀਡ ਕੁਆਲਿਟੀ ਇਦਾਂ ਦੀ ਹੈ ਵੀ ਇਹਦੇ ਥੱਲੇ ਤੁਸੀਂ ਮਿਲਕਿੰਗ ਮਸ਼ੀਨ ਨਾਲ ਹੀ ਦੁੱਧ ਚੋਓਗੇ। ਕਰਮ ਵਾਲੀ ਦੂਜੇ ਤੀਜੇ ਸੂਏ 'ਚ ਇੰਨਾ ਕੁ ਦੁੱਧ ਪਾਊਗੀ। ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਪਰਸੋਂ ਹੀ ਸੂਈ ਹੈ। 20-22 ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਹੈ। ਰੰਗ ਰੂਪ ਤਾਂ ਦੋਸਤੋ ਬਹੁਤ ਸੋਹਣਾ ਤੁਹਾਨੂੰ ਦਿਸੂਗਾ। ਚੜਾਈ ਪੁੜਿਆਂ ਦੀ ਨੋਟ ਕਰਿਆ ਕਰੋ, ਜਿਹੜਾ ਦੁੱਧ ਵਾਲਾ ਪਸ਼ੂ ਉਹਦੇ ਪੁੜੇ ਖੁੱਲੇ ਡੁੱਲੇ ਹੀ ਹੁੰਦੇ ਆ। ਉਸੇ ਤਰ੍ਹਾਂ ਹੀ ਇਹ ਵੈੜ ਮੂਰਤ ਵਰਗੀ ਹੈ। ਲੈ ਚੱਲੀ ਬਈ। ਸੋ ਇਹਦੇ ਨਾਲ ਬੱਚਾ ਵੱਛੀ ਹੈ, ਦੋ ਨਗ ਹੋ ਜਾਣਗੇ 1,85,000 ਦੇ ਵਿੱਚ। ਆ ਕੇ ਦੇਖ ਲਿਓ ਜਿਹੜਾ ਤੁਹਾਨੂੰ ਪਸ਼ੂ ਜੱਚਦਾ। ਚੰਗਾ ਢਾਂਚਾ ਦੱਸੋ, ਥਣ ਸੋਹਣਾ, ਹਵਾਨਾ ਚੰਗਾ, ਉੱਤੋਂ ਤੁਸੀਂ ਪੁੜਿਆਂ ਦੀ ਬਣਾਵਟ ਦੇਖੋਗੇ ਉਹ ਵੀ ਬਹੁਤ ਸੋਹਣੀ ਨਜ਼ਰ ਆਊਗੀ ਤੁਹਾਨੂੰ।
ਚੱਲ ਬੇਟਾ ਚੱਲ। ਜਿਹੜਾ ਵੀ ਭਰਾ ਲੈ ਗਿਆ ਜਗਜੀਤ ਵੀਰੇ ਲਾਂਭਾ ਨਹੀਂ ਆਉਂਦਾ। ਮੇਨ ਦੋ ਚੀਜ਼ਾਂ ਜਾ ਵੜਦੀਆਂ ਕਿ ਨਹੀਂ, ਇੱਕ ਨਾਲ ਬੱਚਾ ਤਿਆਰ ਹੋ ਜਾਂਦਾ ਉਹਨੇ ਟਾਈਮ 'ਚ।
ਸਹੀ ਹੈ। ਇਹਦੇ ਨਾਲ ਇੱਕ ਹੋਰ ਗਾਂ ਜਿਹੜੀ।
ਇਹ ਜਗਜੀਤ ਐ ਮੰਨ ਕੇ ਚੱਲ, ਇਹ ਸਕੀਆਂ ਭੈਣਾਂ ਹੀ ਆ ਦੋਨੇ।
ਠੀਕ ਹੈ।
ਇਹਨੇ ਵੀ ਦੋਨ ਦਾ ਇੱਕ ਦੰਦ ਚੱਕਿਆ, ਚੌਕ ਦਾ ਖਣੀ ਇੱਕ ਚੱਕ ਲਿਆ।
ਠੀਕ ਹੈ।
ਇਹਦੇ ਵੀ 5-6 ਦਿਨ ਪਏ ਆ ਵੀਰੇ ਪੈਂਡਿੰਗ।
ਠੀਕ ਹੈ।
ਇਹ ਵੀ ਵੱਛੀ 35 ਕਿਲੋ ਤੋਂ ਪਲੱਸ ਦੁੱਧ ਦਊਗੀ।
ਇਹਦਾ ਰੇਟ ਕੀ ਰਹੂਗਾ ਬਈ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,85,000 ਰੁਪਏ ਦੀ ਇਹ ਵੱਛੀ ਦੇ ਦਾਂਗੇ ਬਾਈ।
ਸੋ 185 ਦੀ ਦੋਸਤੋ ਇਹ ਮਿਲ ਜਾਣੀ ਹੈ। ਇਹਨੇ ਚੌਕ ਵਾਲਾ ਇੱਕ ਦੰਦ ਚੱਕਿਆ।
ਸਕੀਆਂ ਭੈਣਾਂ, ਮਤਲਬ ਢਾਂਚੇ ਇਹਨਾਂ ਦੇ ਇੱਕੋ ਜਿਹੇ ਨਜ਼ਰ ਆਉਂਦੇ, ਇਸ ਕਰਕੇ ਕਿਹਾ ਬਾਈ ਨੇ। ਹਵਾਨਾ ਚੰਗਾ ਤਿਆਰ ਕਰਦੀ ਹੁੰਦੀ ਹੈ, ਪਤਲਾ ਹਵਾਨਾ, ਉੱਤਲੇ ਜਿਹੜੀ ਚਮੜੀ ਹੈ, ਮਾਸ ਆ, ਬਿਲਕੁਲ ਨਰਮ, ਤੁਹਾਨੂੰ ਪਤਲਾ ਨਜ਼ਰ ਆਊਗਾ। ਲਿਆ ਬਾਈ।
ਸਿਰ ਕੁਆਲਿਟੀ ਦੇਖ ਬਾਈ ਕਿੰਨੀ ਪਿਆਰੀ ਲੱਗੀ ਹੈ, ਪਿੱਠ ਪੁੜਾ, body structure, brand.
Same rate ਆ ਦੋਸਤੋ ਦੋਨਾਂ ਦਾ। ਜੇ ਤੁਸੀਂ ਗੱਭਣ ਖਰੀਦਣੀ ਹੈ ਤਾਂ ਇਹਨੂੰ ਖਰੀਦ ਲਓ, ਜੇ ਵੱਛੀ ਵਾਲੀ ਸੂਈ ਸਵਾਈ ਖਰੀਦਣੀ ਹੈ ਤਾਂ ਪਹਿਲੇ ਨੰਬਰ ਤੇ ਬਹੁਤ ਸੋਹਣੀ ਵੈੜ ਦਿਖਾਈ ਹੈ, ਫਿਰ ਉਹਦੇ ਬਾਰੇ ਸੋਚ ਸਕਦੇ ਹੋ। ਇਹ ਤੋਂ ਬਾਅਦ ਚ ਜਿਹੜੀ ਗਾਂ ਦਿਖਾਉਣੀ ਹੈ ਦੋਸਤੋ, ਕਮਾਲ ਦੀ ਤਿਆਰ ਹੋਈ ਵੀ ਗਾਂ ਤੁਹਾਨੂੰ ਦਿਖਾਊਂਗਾ ਵਾਈਟ ਰੰਗ ਦੇ ਵਿੱਚ। ਕਾਲੇ, ਜਿਹੜੀ 3 ਨੰਬਰ ਤੇ ਗਾਂ ਬਾਈ।
ਜਗਜੀਤ ਵੀਰੇ, ਦੂਜਾ ਸੂਆ ਵੈੜ ਆ। ਤਕਰੀਬਨ ਇਹ ਤਿਆਰ ਹੀ ਆ। 38 39 ਕਿਲੋ ਜਿਹੜਾ ਮਾਲਕ ਨੇ ਦੱਸਿਆ ਬਾਈ, ਇਹਨੇ ਉਹ ਦੁੱਧ ਦਿੱਤਾ ਪਲੂਨ ਨੇ।
ਠੀਕ ਹੈ।
ਐਤਕੀਂ ਰਾਜੀ ਬਾਜੀ ਰੱਖੇ, ਮੇਰੇ ਹਿਸਾਬ ਦੇ ਨਾਲ ਇਹਨੂੰ 50 ਕਿਲੋ ਦੁੱਧ ਦੇਣਾ ਚਾਹੀਦਾ।
ਠੀਕ ਹੈ, ਦਿਨ ਹੁਣ ਕਿੰਨੇ ਕੁ ਲੈ ਜੂਗੀ?
ਬਸ ਹੁਣ ਤਾਂ ਬਾਈ ਤਿਆਰ ਆ, ਖੈਰ ਹਜੇ ਸੂੰਦੀ ਨਹੀਂ ਇੱਕ ਦੋ ਦਿਨ।
ਠੀਕ ਹੈ। ਸੋ ਦੋਸਤੋ ਤਿਆਰੀ ਦੇਖਿਓ, ਢਾਂਚੇ ਦੀ ਚੜਾਈ ਦੇਖਿਓ।
ਅਸਲ ਜਿਹਨੂੰ ਕਹਿ ਦਈਏ ਨਾ ਜਗਜੀਤ, ਬੱਚੇ ਲੈ ਲੇ ਬੰਦਾ, ਦੁੱਧ ਪਾ ਲੇ, ਇਨਵੈਸਟ ਕਰਕੇ ਇਹ ਨਹੀਂ ਹੋ ਸਕਦਾ ਵੀ ਉਹਦਾ ਦਿਲ ਚਿੱਤੀ 'ਚ ਨਹੀਂ ਰਹਿੰਦਾ ਵਾ।
ਕੀ ਰੇਟ ਰਹੂਗਾ ਇਹਦਾ?
ਜਗਜੀਤ ਦਾ ਮੁੱਲ ਬਾਈ ਜਿਹੜਾ ਮਰਜ਼ੀ ਕਰ ਲਈਏ, 2,10,000 ਰੁਪਏ ਦੀ ਅੱਜ ਵੈੜ ਦੇ ਦਾਂ।
ਠੀਕ ਹੈ, 2,10,000 ਚ ਦੋਸਤੋ ਟੌਪ ਦੀ ਬਰੀਡ ਤੁਹਾਨੂੰ ਮਿਲੂਗੀ ਇਹ। ਤੁਸੀਂ ਇਹਨੂੰ ਦੇਖੋ, ਇਹਦੀ ਬਿਊਟੀ ਨੂੰ ਦੇਖ ਲਓ ਜੀ, ਤਿਆਰੀ ਦੇਖਿਓ ਜੇ ਕਰਮ ਵਾਲੀ ਦੀ। ਹੁਣ ਇਹ ਤੁਰੂਗੀ।
ਚੱਲ ਬੇਟਾ ਚੱਲ, ਹੁਣ ਤਾਂ ਚੱਲਣਾ ਬੈਠਣਾ ਮੁਸ਼ਕਲ ਹੋ ਜਾਣਾ ਹੋਰ ਇੱਕ ਅੱਧੇ ਡੰਗ ਚ ਬਾਈ।
ਸਹੀ ਹੈ। ਉਹ 50 ਕਿਲੋ ਦੁੱਧ ਦੀ ਉਮੀਦ ਇਹਦੇ ਤੋਂ ਆਸ ਹੈਗੀ ਹੈ। ਦੁੱਧ ਤੁਹਾਡੀ ਸੇਵਾ ਦਾ, ਪਰ ਤਿਆਰੀ ਦੱਸਦੀ ਹੈ ਵੀ ਦੁੱਧ ਵਾਕਈ ਇਹਨੇ ਚੰਗਾ ਦੇਣਾ। ਇਸ ਸਾਈਡ ਤੋਂ ਹਵਾਨੇ ਦੇ ਉੱਤੇ ਨਾੜਾਂ, ਹਵਾਨਾ ਦੇਖੋ, ਥਣ ਸੋਹਣੇ ਹੈ, ਢਾਂਚਾ ਤੁਸੀਂ ਦੇਖ
ਸਟਰਕਚਰ ਦੇਖੋ ਬਾਈ, ਜਿਹੜੇ ਮੇਨ ਚੀਜ਼ ਆਪਾਂ ਕਹਿੰਦੇ ਨਾ ਸਟਰਕਚਰ, ਦੁੱਧ ਸਰੀਰ ਨੇ ਦੇਣਾ ਵਾ, ਬਣਤਰ ਨੇ ਦੇਣਾ, ਢੰਗ ਕੁੰਗ ਦੇਖੋ ਕਿੱਦਾਂ ਦੇ ਲੱਗੇ ਵੇ ਆ।
ਕਮਾਲ ਆ ਬਈ। ਸੋ ਇਹ 3 ਨੰਬਰ ਤੇ 2,10,000 ਚ ਬਰੀਡਿੰਗ ਤੇ ਕੰਮ ਕਰਨਾ ਤਾਂ ਵਾਕਈ ਬੱਚੇ ਕਮਾਲ ਦੇ ਦੇਊਗੀ ਵੈੜ ਇਹ, ਦੁੱਧ ਵੀ ਇਹਨੇ ਚੰਗਾ ਦੇਈ ਜਾਣਾ। ਇਹ ਤੋਂ ਬਾਅਦ ਚ ਸੂਈ ਸਵਾਈ ਵੈੜ ਆ ਮੇਰੇ ਖਿਆਲ ਚ ਇਹ 4 ਨੰਬਰ ਦੇ ਉੱਤੇ। ਕਾਲੇ, ਕਿੰਨਵਾਂ ਸੂਆ ਬਾਈ?
ਜਗਜੀਤ ਵੀਰੇ, ਤੀਜਾ ਸੂਆ ਸੂਈ ਆ।
ਠੀਕ ਹੈ।
ਇਹ ਜਿਹੜੀ ਮਾਲਕ ਨੇ ਦੱਸੀ, ਆਪਾਂ ਵੀਡੀਓ ਵੀ ਦਿਖਾਉਂਦੇ, ਜੋਬਨੀ ਦੇ ਸੀਮਨ ਦੀ ਉਹਨਾਂ ਨੇ ਖੁਦ ਦੱਸਿਆ।
ਹਾਂ।
ਇਹਦੇ ਰਮਾਡਾ ਲੱਗਾ ਵਾ ਸੀ, ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
42 ਕਿਲੋ ਦੂਜੇ ਸੂਏ ਨੇ ਦੁੱਧ ਦਿੱਤਾ। ਆ ਮੈਨੂੰ ਫੋਨ ਦੇਈਂ, ਮੈਂ ਵੀਡੀਓ ਵੀ ਦਿਖਾ ਦਿੰਦਾ ਤੁਹਾਨੂੰ।
ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,10,000 ਰੁਪਏ ਦੀ ਇਹ ਦੇ ਦਾਂਗੇ ਬਾਈ।
ਠੀਕ ਹੈ, ਤੂੰ ਉਹਨੇ ਵੀਡੀਓ ਦੇਖ ਤੇ ਮੈਂ ਉਹਨੇ ਇਹ ਤੁਹਾਨੂੰ ਤੋਰ ਕੇ ਦੋਸਤੋ ਦਿਖਾਣੇ। ਤੀਜਾ ਸੂਆ 2,10,000 ਦੀ ਇਹ ਤੁਹਾਨੂੰ ਮਿਲੂਗੀ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ ਹੈ, ਪਾਣੀ ਪੀਊਗੀ ਤੁਸੀਂ ਹਵਾਨਾ,
ਮਿਲਕ ਵੇਨਸ ਦੇਖੋ ਦੋਨੇ ਪਾਸੇ ਬਾਈ, ਅਡਰ ਦੀ ਖਰਾ ਦੁੱਧ ਦੇਣਾ ਇਹਨੇ ਵੀ 50 ਸੇਰ ਬਾਈ। ਇਹ ਬੰਦਾ ਆਪਾਂ ਗਾਰੰਟੀ ਵੀ ਦੇ ਦਾਂਗੇ ਇਹ ਚੀਜ਼ ਦੀ, ਬੰਦਾ ਕੇਅਰ ਵਾਲਾ ਹੋਣਾ ਚਾਹੀਦਾ।
ਅੱਗੋਂ ਪਿੱਛੋਂ ਹਵਾਨਾ ਇੱਕੋ ਜਿਹਾ ਨਜ਼ਰ ਆਊਗਾ, ਬਹੁਤ ਸੋਹਣਾ ਹਵਾਨਾ।
ਬਈ ਇਹ ਕਿਹੜੇ ਸੀਮਨ ਦੀ ਆਪਾਂ ਤੇ ਲੱਗਾ ਕਿਹੜਾ ਬਾਈ?
ਮਾਡਾ ਤੇ ਦੁੱਧ ਕਿੰਨਾ ਦੱਸ ਕਿੰਨੇ ਪੈ ਗਈ? ਸੋ ਦੋਸਤੋ, ਇਹ ਵੀਡੀਓ ਮਾਲਕ ਦੇ ਘਰੋਂ ਬਣ ਕੇ ਆਈ ਹੈ ਜਿਹੜੇ ਤੋਂ ਖਰੀਦੀ ਹੈ।
ਮਿਲਕ ਵੇਨਸ ਦੇਖੋ ਦੋਨੋਂ, ਆਪਾਂ ਤਾਂ ਕਿਸੇ ਗਾਂ ਲਈ ਆ ਵਪਾਰੀ ਤੋਂ।
ਠੀਕ ਹੈ।
ਜਾਣੀ ਉਹਨੇ ਲਈ ਉੱਥੋਂ ਮਿੱਤਰ ਤੋਂ।
ਠੀਕ ਹੈ।
ਹੈਲੋ।
ਸੋ ਦੋਸਤੋ ਦੇਖੋ ਇਹਨੂੰ, ਤੀਜਾ ਸੂਆ, ਬਿਲਕੁਲ ਤਾਜ਼ੀ ਸੂਈ ਇਹ ਗਾਂ, 2,10,000 ਹੀ ਇਹਦਾ ਰੇਟ ਹੈ। ਅਗਾੜੀ ਤੇ ਪਿਛਾਂਹ ਨੂੰ ਹਵਾਨਾ ਤੁਸੀਂ ਦੇਖਿਓ ਇਹਦਾ। ਇਸ ਤੋਂ ਬਾਅਦ ਚ ਇੱਕ ਹੋਰ ਗਾਂ, ਇਹ ਵੀ ਸੂਈ ਸਵਾਈ ਹੈ। ਕਾਲੇ, ਇਹ ਕਿੰਨਵਾਂ ਸੂਆ ਹੋਊ? 4 ਨੰਬਰ?
ਇਹ ਵੀ ਬਾਈ ਤੀਜਾ ਸੂਆ ਲੱਗਦੀ ਮੈਨੂੰ, ਜਾਣੀ ਮਾਲਕ ਨੇ ਤਾਂ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ, ਆਪਾਂ ਤੀਜਾ ਸੂਆ ਮੰਨ ਕੇ ਲਈ ਆ। ਜਗਜੀਤ, ਇਹ ਇੰਨੀ ਕੁ ਪਿਆਰੀ ਗਾਂ ਗਈ, ਇੰਨੀ ਬਰੀਕ ਆ, ਇਹਨੇ ਵੀ ਖਰਾ 45 ਕਿਲੋ ਦੁੱਧ ਦੇਣਾ ਇਹਨੂੰ ਇਹੋ ਜਿਹਾ ਸਟਰਕਚਰ ਤੇ। ਹੁਣ ਤਾਂ ਇਹ ਅੱਧੀ ਆ ਬਾਈ, ਅੱਜ ਸਵੇਰੇ ਉਹ ਸੂਈ ਆ।
ਠੀਕ ਹੈ।
ਇਹਨੇ ਆ ਜਰਸੀ ਵੱਛੀ ਨੂੰ ਜਨਮ ਦਿੱਤਾ ਵਾ। ਸਵੇਰੇ ਜੇਰ ਜੂਰ ਪੈ ਗਈ ਆ, 7-8 ਕਿਲੋ ਚੋਤੀ ਚਵਾਈ ਕਰਤੀ। ਪਰ ਇਹ ਕਲਾਸ ਗਾਂ ਗਈ, ਜਿਹਦੇ ਘਰੇ ਜਾ ਵੜੇ ਮੈਂ ਲਿਖ ਕੇ ਦੇ ਦੂੰ 45 ਕਿਲੋ ਦੁੱਧ ਦੀ ਇਹਦੀ।
ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਈਏ ਬਾਈ, ਬਸ ਜਿਹੜਾ ਹਾਂ ਨਾ ਵਾ 1,85,000 ਰੁਪਏ ਦੀ ਵਹਿੜੀ ਦੇ ਦਾਂਗੇ।
ਠੀਕ ਹੈ। ਸੋ 185 ਦੀ ਦੋਸਤੋ, ਇਹਦਾ ਥਣ ਵੀ ਹੱਥੀਂ ਚਵਾਈ ਵਾਲਾ ਹੈ, ਢਾਂਚਾ ਵੀ ਉੱਤੋਂ ਕਾਫੀ ਚੰਗਾ ਦਿਸਦਾ ਹੈ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਜਿਹੜੀਆਂ ਨਾ ਬਾਈ ਤੁਹਾਡੀ ਗੱਲ 'ਚ ਗੱਲ ਆ, ਇਹਨੂੰ ਅੰਗ ਵੇਖੋ ਨੋਟ ਕਰਕੇ, ਆਹ ਪੇਟੇ ਦਾ ਡਿਜ਼ਾਈਨ ਦੇਖੋ ਇਹਨੂੰ, ਆਹ ਹੁੱਕ ਪੈਨ ਜਿਹੜਾ ਸਟਰਕਚਰ ਕਹਿ ਦਿੰਦੇ ਆਪਾਂ, ਬਰੀਕ ਕਿੰਨੀ ਕੁ ਜ਼ਿਆਦੀ, ਇਹਦੇ ਅੰਗ ਅੰਗ 'ਚ ਕੁਆਲਿਟੀ ਆ।
ਠੀਕ ਹੈ, ਤੋਰ ਦੇ ਬਾਈ।
10 ਸਾਲ ਬੰਦਾ ਰੱਖ ਲੇ, ਚੱਡਾ ਨਾ ਵੱਡਾ ਕਰੂ, ਐਂ ਹੀ ਰੱਖੂਗੀ ਵੈਕਸ। ਚੱਲ ਬੇਟਾ ਓਏ।
ਇਹਦੇ ਨਾਲ ਬੱਚਾ ਵੱਛੀ ਹੈ।
ਇਹਦੇ ਨਾਲ ਵੱਛੀ ਹੈ ਬਾਈ।
ਇਦੋਂ ਅੱਗੇ ਦੱਸੋ 6 ਨੰਬਰ ਦੇ ਉੱਤੇ ਗਾਂ। ਕਾਲੇ, ਗੱਭਣ ਇਹ?
ਇਹ ਵੀਰੇ ਗੱਭਣ ਆ ਵੈੜੀ।
ਠੀਕ ਹੈ।
ਇਹ ਵੀ ਆਪਾਂ ਖਾਸ ਆਪਦੇ ਮਿੱਤਰ ਤੋਂ ਲਈ ਆ ਜਗਜੀਤ ਵੀਰੇ, ਉਹ ਕਹਿੰਦੇ 38-39 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਵੈੜੀ ਨੇ।
ਠੀਕ ਹੈ।
ਇਹਦੇ ਮਾੜੇ ਮਾੜੀਆਂ ਸਿੰਗ ਦੀਆਂ ਫੋਟਾਂ ਹੈਗੀਆਂ ਦੋਨੇ ਪਾਸੇ।
ਠੀਕ ਹੈ।
ਉਹ ਹੈ ਚਪੇਤਲੇ ਜੇ ਆ।
ਠੀਕ ਹੈ।
ਤੇ ਪਰ ਵੈੜ ਦਾ ਨਹੀਂ ਕੋਈ ਅੰਤ, ਜਿੱਥੇ ਵੀ ਮਰਜ਼ੀ ਭੇਜ ਦਈਏ, ਲਾਂਭਾ ਇਹਦਾ ਵੀ ਨਹੀਂ ਆਉਂਦਾ ਬਾਈ।
ਕੀ ਰੇਟ ਰਹੂਗਾ ਇਹਦਾ?
ਜਗਜੀਤ, ਇਹ ਵੱਛੀ ਦੇ ਦਾਂਗੇ ਆਪਾਂ 1,90,000 ਰੁਪਏ ਦੀ ਬਾਈ।
ਸੋ 1,90,000 ਦੀ ਦੂਜਾ।
ਸਟਰਕਚਰ ਦੇਖੋ ਕਿੱਦਾਂ ਦਾ ਲੱਗਾ ਵਾ।
ਵਾਕਈ ਕਮਾਲ ਦਾ ਢਾਂਚਾ ਹੈ, ਲੱਤਾਂ ਦੀ ਮਜ਼ਬੂਤੀ, ਹਵਾਨਾ ਫਿਕਸ, ਬਹੁਤ ਸੋਹਣੀ ਗਾਂ ਸੀ। ਲਈ ਬਈ, ਦੇਖੋ ਢਾਂਚਾ।
ਤੋਰ ਬਣਾਵਟ ਦੇਖੋ ਇਹਦੀ ਕਰਮ ਵਾਲੀ ਦੀ, ਭਲਵਾਨਾਂ ਵਾਲੀ ਤੋਰ।
ਚੱਲ ਬੇਟਾ ਓਏ।
ਤੇ ਹਵਾਨਾ ਬਿਲਕੁਲ ਫਿਕਸ ਪੱਟਾਂ ਦੇ ਸੰਨ 'ਚ ਹੀ ਜਿੰਨਾ ਵੀ ਹੈ। ਹਜੇ ਤਿਆਰ ਹੋਊਗੀ, ਦਿਨ ਹਜੇ ਲੈਣੇ ਨੇ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਸੂਈ ਸਵਾਈ ਦਿਖਾਉਣੇ ਆ। ਇਹ ਬਾਈ ਕਿੰਨਵਾਂ ਸੂਆ ਇਦੋਂ ਅੱਗੇ ਜਿਹੜੀ ਵੈੜ? ਡਿਟੇਲ ਬਾਈ ਇਹਦੀ ਪਹਿਲਾਂ ਦੱਸ ਦੀਂ, ਫਿਰ ਤੋਰਾਂਗੇ।
ਜਗਜੀਤ ਵੀਰੇ, ਦੂਜਾ ਸੂਆ, ਰਾਤ ਸੂਈ ਆ, ਬਹੁਤ ਪਿਆਰੀ ਵੱਛੀ ਨੂੰ ਜਨਮ ਦਿੱਤਾ ਬਾਈ ਇਹਨੇ ਆਵੇ।
ਜਿਹੜੀ ਵੱਡੀ ਹੈ ਮੇਰੇ ਖਿਆਲ ਚ ਇਹਦੀ ਹੈ ਵੱਛੀ।
ਹਾਂ, ਇਹਦੀ ਬੈਠੀ ਆ ਬਾਈ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਇਹ 2.5 ਲੱਖ ਰੁਪਏ ਦੀ ਵੈੜੀ ਦੇ ਦਾਂਗੇ ਅੱਜ।
ਠੀਕ ਹੈ ਦੋਸਤੋ, ਦੂਜਾ ਸੂਆ ਸੂਈ ਹੈ, ਸੂਈ ਰਾਤ ਹੀ ਹੈ।
ਅਸਲ ਚੀਜ਼ ਆ ਬਾਈ, 10 ਸਾਲ ਰੱਖ ਲੈ, ਕੰਪੈਕਟ ਅਡਰ, ਸਟਰਕਚਰ, ਅੰਗ ਅੰਗ ਚ ਕੁਆਲਿਟੀ ਆ ਵੱਛੀ ਦੀ।
ਤੋਰ ਦੇਖੋ, ਹਵਾਨੇ ਦੀ ਬਣਾਵਟ, ਚੌੜਾਈ ਹਵਾਨੇ ਦੀ ਦੇਖੋ, ਇਹ ਨਹੀਂ ਵੀ ਥੱਲੇ ਨੂੰ ਲਮਕਿਆ ਹੋਊਗਾ। ਵਜਨ ਦੇਖ ਲਿਆ ਕਰੋ ਕਿਉਂਕਿ ਬਾਡੀ weight ਆ ਤਾਂ ਹੀ ਦੁੱਧ ਇਹਨੇ ਦੇਣਾ। ਚੌੜਾਈ ਢਾਂਚੇ ਦੀ ਨੋਟ ਕਰ ਲਓ ਜੇ, ਚਮਕ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਹੋ ਦੀ ਸਕਿਨ ਦੇ ਵਿੱਚ। ਇਹ ਗੱਲਾਂ ਨੋਟ ਕਰਨ ਵਾਲੀਆਂ।
ਫੇਸ ਕੱਟ ਦੇਖ ਬਾਈ ਕਿਦਾਂ ਦਾ ਲੱਗਾ ਵਾ।
ਲੈ ਚੱਲੀ ਬੱਬੂ ਬਾਹਰ ਨੂੰ ਬਈ। ਉਹ ਦੇਖੋ ਬਣਾਵਟ ਦੋਸਤੋ, ਇਹਨੇ ਵੱਛੀ ਬਹੁਤ ਸੋਹਣੀ ਦਿੱਤੀ ਹੈ, ਇਹਦੇ ਵਾਂਗੂ ਹੀ ਵੱਛੀ ਹੈ ਇਹ, ਇੰਨੀ ਨਰੋਈ ਵੱਛੀ ਉਹ ਹੈ। ਚੌੜਾਈ ਹਵਾਨੇ ਦੀ ਇੱਥੋਂ ਤੁਸੀਂ ਦੇਖੋ। ਅੱਗੋਂ ਹਵਾਨਾ, ਅਗਾੜੀ ਸਟਰਕਚਰ ਉਹ ਤੁਸੀਂ ਦੇਖ ਹੀ ਸਕਦੇ ਹੋ। ਘੁਮਾ ਲਾ ਬਾਈ ਬੱਬੂ। ਤੋ ਇਹ ਗੱਭਣ ਹੈ ਹਜੇ, ਸੌਰੀ, ਇਹ ਸੂਈ ਵੀ ਹੈ, ਰਾਤ ਹੀ ਸੂਈ ਹੈ।
ਬਾਈ।
ਇਹਦੇ ਨਾਲ ਇੱਕ ਹੋਰ ਸੂਈ ਸਵਾਈ ਗਾਂ ਤੁਹਾਨੂੰ, ਇਹ ਜੋੜਾ ਲਗਭਗ ਇੱਕੋ ਜਿਹਾ ਹੀ ਨਜ਼ਰ ਆਉਂਦਾ, ਉਹ ਵੀ ਤੁਹਾਨੂੰ ਸੂਈ ਸਵਾਈ ਦਿਖਾਉਣੇ ਆ। ਜਿਹੜੀ ਇਹ ਤੋਂ ਅੱਗੇ ਵਹਿੜ ਆ ਬਾਈ, ਕਿੰਨਵਾਂ ਸੂਆ ਸੂਈ ਹੈ?
ਜਗਜੀਤ ਵੀਰੇ, ਦੂਜਾ ਸੂਆ ਵੈੜ ਸੂਈ ਆ। ਜਾਣੀ ਆਪਾਂ ਤਾਂ ਲਈ ਗਾਂ ਕਿਸੇ ਮਿੱਤਰ ਤੋਂ।
ਠੀਕ ਹੈ।
ਉਹਨੇ ਰਾਤ ਕੱਲ ਦੀ ਲਈ ਇਹ, ਉਹ ਕਹਿੰਦਾ ਮੈਂ ਦੋ ਟਾਈਮ ਚੋਈ ਸਵੇਰੇ, ਉਹ ਕੱਲ ਹੱਥ ਨੇ 17 ਕਿਲੋ ਦੁੱਧ ਕੱਢਿਆ ਉੱਥੇ, ਸਵੇਰੇ ਉਹਦੇ ਘਰੇ ਘੱਟ ਘੁੱਟ ਖਾਦਾ ਤੇ 16, 15.5, 16 ਕਿਲੋ ਦੁੱਧ ਦਿੱਤਾ ਵਾ।
ਠੀਕ ਹੈ।
ਇਹਦੇ ਥੱਲੇ 30 32 ਕਿਲੋ ਇਸ ਟਾਈਮ ਬੌਲਾ ਹੈਗਾ, ਇਹਨੂੰ ਚੌਥਾ ਡੰਗ ਆ ਸੂਈ।
ਠੀਕ ਹੈ।
ਇਹਨੇ ਖਰਾ ਇਹਨੇ ਵੀ ਬਾਈ 50 ਕਿਲੋ ਤੋਂ ਉੱਪਰ ਦੁੱਧ ਦੇਣਾ ਵੈੜੀ।
ਰੇਟ ਕੀ ਰਹੂਗਾ ਇਹਦਾ?
ਜਗਜੀਤ, ਇਹ ਵੱਛੀ ਦੇ ਦਾਂਗੇ 2,60,000 ਰੁਪਏ ਦੀ।
ਠੀਕ, ਘੁਮਾਈਂ ਬਈ। 2,60,000 ਦੀ ਦੋਸਤੋ, 32 35 ਕਿਲੋ ਬੌਲੇ ਤੋਂ ਸ਼ੁਰੂਆਤ। ਕੱਲਾ ਕਹਿਣ ਦੀ ਗੱਲ ਨਹੀਂ, ਤਣਿਆ ਹੋਇਆ ਹਵਾਨਾ ਦਿਸੂਗਾ ਤੇ ਚੌੜਾਈ ਨੋਟ ਕਰਿਓ, ਲਗਭਗ 1.5 ਫੁੱਟ ਵਾਂਗੂ ਹਵਾਨੇ ਦੀ ਚੌੜਾਈ ਹੈ। ਰੰਗ ਰੂਪ ਡਿਜ਼ਾਈਨ ਇਹਦਾ ਵੀ ਸੋਹਣਾ ਹੈ। ਲਿਆ ਬਾਈ ਘੁਮਾ ਲਾ। ਉਹ ਬਾਹਲੀਆਂ ਗਾਵਾਂ ਸਾਂਭਣ ਨਾਲੋਂ ਦੋ ਚਾਰ ਗਾਵਾਂ ਤੋਂ ਸ਼ੁਰੂਆਤ ਕਰੋ, ਪਰ ਚੰਗੀ ਕੁਆਲਿਟੀ ਦੀਆਂ ਚੰਗੀਆਂ ਗਾਵਾਂ ਖਰੀਦੋ। ਉੱਤੋਂ ਚੌੜਾਈ ਫੇਰ ਦੇਖੋ ਇਸ ਗਾਂ ਦੀ, ਥੱਲੋਂ ਹਵਾਨੇ ਦੀ ਚੌੜਾਈ ਵੀ ਤੁਸੀਂ ਦੇਖੋ। ਲਿਆ ਬਈ।
ਪੂਰੇ ਨਰੋਏ ਮਜ਼ਬੂਤ ਥਣ, ਹਵਾਨਾ ਤੁਰਦੀ ਤੋਂ ਕਿਸੇ ਪਾਸੇ ਨੂੰ ਹਿੱਲੂਗਾ ਨਹੀਂ। ਇਹ ਕੁਆਲਿਟੀ ਹੈ ਇਹਨਾਂ ਦੇ ਹਵਾਨਿਆਂ ਦੀ, ਫਿਕਸ ਹਵਾਨੇ ਦੀ ਖਾਸੀਅਤ ਇਹ ਹੁੰਦੀ ਹੈ। ਲਾਸਟ ਉੱਤੇ ਮੇਰੇ ਖਿਆਲ 'ਚ ਇਹ ਤਾਂ ਹਜੇ ਗੱਭਣ ਗਾਂ ਖੜੀ ਹੈ।
ਹਾਂਜੀ ਬਾਈ।
ਕਾਲੇ, ਕਿੰਨਵਾਂ ਸੂਆ ਸੂੰਦੀ ਬਾਈ?
ਇੱਕ ਮਿੰਟ ਬਾਈ, ਫੋਨ ਚੱਕ ਲਾ ਮਾੜਾ ਜਿਹਾ।
ਕਾਲੇ ਬਾਈ, ਦੱਸੀ ਡਿਟੇਲ ਲਾਸਟ ਉੱਤੇ ਜਿਹੜੀ।
ਜਗਜੀਤ ਵੀਰੇ, ਤੀਜਾ ਸੂਆ ਗਾਂ ਗੀ। ਇਹ ਗਾਂ ਵੀ ਇੰਨੀ ਕੁ ਪਿਆਰੀ ਗਾਂ ਗੀ, ਜਿਹਦੇ ਮਰਜ਼ੀ ਭੇਜ ਦਈਏ ਬਾਈ, 50 ਤੋਂ 55 ਕਿਲੋ ਦੁੱਧ ਇਹਨੇ ਰਾਜੀ ਬਾਜੀ ਦੇਣਾ।
ਕਿੰਨੇ ਦਿਨ ਲੈ ਜੂ ਹਜੇ?
ਦਿਨ ਮੇਰੇ ਹਿਸਾਬ ਨਾਲ ਬਾਈ ਇਹ 5-7 ਲੈ ਜੂ ਵੈੜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2.5 ਲੱਖ ਰੁਪਏ ਦੀ ਇਹ ਦੇ ਦਾਂਗੇ ਬਾਈ।
ਠੀਕ ਹੈ। ਸੋ ਦੋਸਤੋ, ਤੀਜਾ ਸੂਆ ਤੇ ਰੇਟ ਇਹਦਾ ਜਿਹੜਾ ਰੱਖਿਆ ਉਹ 2.5 ਲੱਖ ਰੁਪਏ ਬਾਈ ਨੇ ਰੱਖਿਆ। ਬਣਤਰ ਦੇਖੋ ਇਹਦੀ ਵੀ, ਚੰਗੀ ਤਿਆਰ ਹੁੰਦੀ ਆਉਂਦੀ ਹੈ। ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਲੰਬਾਈ ਲੰਬੂਈ ਇਹਦੀ ਵੀ ਬਹੁਤ ਹੈ, ਰੰਗ ਪ੍ਰਿੰਟ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਸੋਹਣੀ ਹੈ ਵੈੜ, ਬਾਕੀ ਤਸੱਲੀ ਕਰ ਲਿਓ ਆ ਕੇ, ਪਾਸ ਕਰਿਓ ਜਿਹੜੀ ਤੁਹਾਨੂੰ ਜੱਚਦੀ ਹੈ। ਅਲੱਗ-ਅਲੱਗ ਰੇਟ ਤੇ ਅਲੱਗ-ਅਲੱਗ ਪਸ਼ੂ ਇਸ ਟਾਈਮ ਵਿਕਰੀ ਵਾਲੇ ਮੌਜੂਦ ਹੈ। ਚੰਗੀਆਂ ਵੈੜਾਂ ਖਰੀਦਣੀਆਂ ਚਾਹੁੰਦੇ ਆ ਤਾਂ ਜ਼ਰੂਰ ਪਹੁੰਚੋ, ਕਿਉਂਕਿ ਇੱਥੇ ਹਮੇਸ਼ਾ ਇਦਾਂ ਦੀਆਂ ਗਾਵਾਂ, ਇਦਾਂ ਦੀਆਂ ਵੈੜਾਂ ਹੀ ਮਿਲਦੀਆਂ ਜਿਨ੍ਹਾਂ ਦੀ ਬਰੀਡ ਕੁਆਲਿਟੀ ਵੀ ਟੌਪ ਹੁੰਦੀ ਹੈ ਤੇ ਦੁੱਧ ਵੀ ਸੋਹਣਾ ਦੇਣ ਵਾਲੀਆਂ ਹੁੰਦੀਆਂ। ਸੋ ਇਹ ਲਾਸਟ ਉੱਤੇ ਸੀ। ਇਹ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਕਈ ਗਾਵਾਂ ਤੁਹਾਨੂੰ ਦਿਖਾ ਚੁੱਕੇ ਹਾਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਦੋਸਤੋ, ਬਹੁਤ ਮਿਹਰਬਾਨੀ।
ਦੁਨੀਆ ਇੱਧਰ।